ਕਾਂਗਰਸ ਪਾਰਟੀ ਬੜੇ ਜ਼ੋਰ ਸ਼ੋਰ ਦੇ ਨਾਲ ਬਾਈ ਇਲੈਕਸ਼ਨ ਲੜ ਰਹੀ ਹੈ ਔਰ ਵੱਡੀਆਂ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆਏ ਆ, ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਭਾਰੀ ਉਤਸ਼ਾਹ ਹੈ ਤੇ ਆਉਣ ਵਾਲੇ ਸਮੇਂ 'ਚ ਵੱਡੀ ਜਿੱਤ ਅਸੀਂ ਦਰਜ ਕਰਾਂਗੇ।
अमन अरोड़ा से बातचीत की गई थी तो उन्होंने कहा कि हाँ, पिछली बार थोड़ा जो उनको फ़ायदा ज़रूर हुआ कांग्रेस को, लेकिन इस बार फ़ायदा नहीं होगा, क्योंकि आपसी जो खींचतान थी बीजेपी आम आदमी पार्टी में, उसका फ़ायदा कहते हुआ है, लेकिन इस बार नहीं होगा।
ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ 2 ਸਾਲ, ਉਹ ਅੱਜ ਕੱਲ੍ਹ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ ਵੱਡੇ ਪੱਧਰ 'ਤੇ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਨੂੰ ਜਿਹੜੀ ਹੈਂਡਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ, ਜਿਹਦੇ ਕਰਕੇ ਇੱਥੇ ਸਨੈਚਿੰਗਸ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਡਾਕੇ ਹੋ ਰਹੇ ਹੈ ਤੇ ਇੱਥੇ ਹਰ ਤਰੀਕੇ ਦਾ ਨਸ਼ਾ ਵਿਕ ਰਿਹਾ। ਉਹਦਾ ਕਰਤਾ ਧਰਤਾ ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਸੀ, ਹੁਣ ਕਿਉਂਕਿ ਪਾਰਟੀ ਬਦਲ ਗਈ ਹੈ ਉਹਨਾਂ ਦੀ, ਇਸ ਕਰਕੇ ਹੁਣ ਇੱਥੇ ਅਰੋੜਾ ਹੈ।
स्तर पर, राज्य स्तर पर प्रोटेस्ट किया गया आम आदमी पार्टी द्वारा। उन्होंने कहा है कि ईडी और सीबीआई द्वारा जो कार्रवाई की गई है और जमानत मिलने के बाद भी अरविंद केजरीवाल को बाहर नहीं आने दिया जा रहा है।
ਇਸ ਤਰ੍ਹਾਂ ਹੈ ਕਿ ਜ਼ਮਾਨਤ ਮਿਲੀ ਹੀ ਨਹੀਂ ਹੈ ਕੇਸ ਦੇ ਵਿੱਚ ਜਿਹੜੇ 'ਚ ਹੈ, ਉਹ ਜਿਹੜੇ ਬੜੇ ਘਪਲੇ ਹੋਏ ਹੈ ਔਰ ਜਿਹੜਾ ਸ਼ਰਾਬ ਦਾ ਵੱਡਾ ਘੁਟਾਲਾ ਹੈ, ਉਹ ਪੰਜਾਬ ਦਾ ਵੀ ਹੈ। ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਘਪਲਾ ਹੈ ਉਸ ਨੂੰ ਦੇਖਿਆ ਜਾਵੇ। ਹਜ਼ਾਰਾਂ ਕਰੋੜ ਰੁਪਈਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ। ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਜਿਹਦੇ ਕਰਕੇ ਕੇਜਰੀਵਾਲ ਨੂੰ ਫੜਿਆ ਗਿਆ, ਉਹੀ ਇੱਥੇ ਚੱਲ ਰਹੀ ਹੈ। ਦਿੱਲੀ ਵਾਲਿਆਂ ਨੇ ਤਾਂ ਵਾਪਸ ਲੈ ਵੀ ਲਈ, ਇਹ ਵਾਪਸ ਵੀ ਨਹੀਂ ਲੈ ਰਹੇ।
हरियाणा के सीएम कल पंजाब दौरे पे थे, तो इस दौरान नायब सैनी ने कहा है कि जो पंजाब बड़ा भाई है, हरियाणा से पुराने संबंध है, लेकिन जो यहाँ का पानी है वो हरियाणा के साथ शेयर करना चाहिए, खासकर रावी और ब्यास।
ਉਹ ਐਵੇਂ ਕਮਲ ਕੁੱਟ ਰਿਹਾ, ਉਹਨੂੰ ਕਾਨੂੰਨ ਬਾਰੇ ਪਤਾ ਨਹੀਂ ਹੈ। ਕੱਲ੍ਹ ਨੂੰ ਅਸੀਂ ਜਮਨਾ ਦਾ ਮੰਗਣ ਲੱਗ ਜਾਂਗੇ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਬੇਬੁਨਿਆਦ ਗੱਲ ਹੈ ਜਿਹੜੀ ਉਹ ਕਰਕੇ ਗਿਆ। ਇਹ ਬੀਜੇਪੀ ਦੀ ਨੀਤੀ ਹੈ ਕਿ ਐਵੇਂ ਬਿਨਾਂ ਮਤਲਬ ਭਦਰੋਲ ਪਾਉਣਾ ਔਰ ਇੱਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਛੱਡ ਕੇ ਜਾਣੀਆਂ ਜਿਹਦੇ ਨਾਲ ਅਰਾਜਕਤਾ ਇੱਥੇ ਰੌਲਾ ਪਵੇ।
एसवाईएल मुद्दे को।
ਅਸੀਂ ਇਹਨਾਂ ਨੂੰ ਮੰਨਦੇ ਨਹੀਂ।